ਠੀਕ ਹੈ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਦਰਸ਼ਨ ਸਿੰਘ, ਪਿੰਡ ਰਾਮਗੜ੍ਹ, ਮੋਗਾ ਬਰਨਾਲਾ ਰੋਡ ਤੇ ਪਿੰਡ ਆ ਵੀਰੇ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ ਹਨਾ।
ਹਾਂਜੀ।
ਮੋਬਾਈਲ ਨੰਬਰ ਆਪਣਾ ਜੀ?
81465 46707।
81465 46707।
46707।
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂਰੀ ਹੈ?
ਇਹ ਚੌਥਾ ਸੂਆ ਸੂ ਰਹੀ ਹੈ ਵੀਰੇ।
ਘਰੇਲੂ ਮੱਝ ਹੀ ਆਪਣੀ ਘਰ ਦੀ ਪਾਲੀ ਵੀ ਹੈ?
ਹਾਂਜੀ, ਘਰ ਦੀ ਆ ਵੀਰੇ।
ਠੀਕ ਹੈ, ਤੇ ਕੈ ਕੁ ਦਿਨ ਲੈਂਦੀ ਆ ਸੂਣ ਦੇ ਅਜੇ?
ਇਹਦੇ ਵੀਰੇ 12 ਤਰੀਕ ਨੂੰ ਦਿਨ ਪੂਰੇ ਆ ਗਿਆ ਆਉਣ ਵਾਲੀ ਨੂੰ।
ਕਿੰਨਾ ਕੁ ਦੁੱਧ ਪਾ ਦਿੰਦੀ ਹੈ ਇਹ?
ਦੁੱਧ ਹੈਗਾ 13-14 ਲੀਟਰ।
13 ਕੁ ਲੀਟਰ।
ਆ ਨਾਰਮਲ ਖੁਰਾਕ ਤੇ ਜਾਣੀ 13-14 ਲੀਟਰ ਦੇਈ ਜਾਂਦੀ।
ਠੀਕ ਹੈ, ਬੱਚੇ ਵਗੈਰਾ ਵਧੀਆ ਪਾਉਂਦੀ ਆ?
ਬੱਚੇ ਇੱਕ ਤੋਂ ਪਿਛਲੇ ਸੂਏ ਦੀ ਆਹ ਖੜੀ ਹੈਗੀ ਤੇ ਕੱਟਾ ਇਹਦਾ ਬਾਹਰ ਖੜਾ ਇੱਕ ਵੀਰੇ।
ਠੀਕ ਹੈ, ਮੰਨ ਲਾ ਬੱਚੇ ਕੱਦ ਕਾਠ ਵਾਲੇ ਤੇ ਕੁੰਡੇ ਸਿੰਗ ਦੇ ਪਾਉਂਦੀ ਆ ਹਨਾ?
ਹਾਂ, ਪੂਰੇ ਵਧੀਆ ਬਈ, ਬੱਚੇ ਪੂਰੇ ਵਧੀਆ।
ਠੀਕ ਹੈ, ਕੱਟੀ ਬਹੁਤ ਟੌਪ ਦੀ ਖੜੀ ਆ ਮਗਰ। ਤੇ ਐਤਕੀ ਅੰਦਾਜ਼ਾ ਲਾਈਏ ਵੀ ਦੁੱਧ ਕਿੰਨਾ ਕੁ ਦੇ ਦੂ ਤੁਹਾਡੇ ਹਿਸਾਬ ਨਾਲ?
ਵੀਰੇ ਵੀ ਨਾਰਮਲ ਖੁਰਾਕ ਜੇ ਮੰਨ ਲਾ ਵੀ 12-13 ਤੱਕ ਤੇ ਗਿਆ ਹੀ ਨਹੀਂ ਵੀਰੇ।
12 ਕਿਲੋ ਦੁੱਧ ਮੰਨ ਕੇ ਲੈਣਾ ਜਿਹੜਾ ਮੈਂ।
ਹਾਂ, 12-13 ਲੀਟਰ, ਹਾਂ, ਜਮਾ ਤੋਲਮਾ ਕਿਤੇ ਕੋਈ ਗਿਆ ਹੀ।
ਮੁੱਲ ਕੀ ਰੱਖਿਆ ਇਹਦਾ?
ਮੁੱਲ ਵੀਰੇ ਇਹਦਾ 1,20,000 ਆ।
ਤੋਰੀ ਬਾਹਰ ਨੇ ਉਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਚੰਗਾ 1,20,000 ਰੁਪਏ ਡਿਮਾਂਡ ਆ। ਕੱਦ ਜ਼ਰੂਰ ਥੋੜਾ ਮੀਡੀਅਮ ਆ ਗਿਆ, ਪਰ ਰਾਜੀ ਸਮੀ ਬੜੀ 12-13 ਕਿਲੋ ਦੱਸਦਾ ਵੀਰ ਦੁੱਧ ਆ। ਮੈਂ ਥੱਲੇ ਚੌਥਾ ਸੂਆ ਸੂਰੀ ਆ। ਬਹੁਤ ਵੀ ਡਿਮਾਂਡ ਕਰਦੇ ਕਿ ਸਾਨੂੰ ਘਰੇਲੂ ਪਸ਼ੂ ਦਿਖਾਓ, ਜਾਵਾ ਘਰੇਲੂ ਪਸ਼ੂ ਦਿਖਾਇਆ। 1,20,000 ਮੁੱਲ ਆ ਇਹਦਾ, ਬਾਕੀ ਵੀਰ ਕਹਿੰਦੇ ਮੌਕੇ ਤੇ ਦੇਖਾਂਗੇ। ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ। ਥਣ ਲੇਵਾ ਸੋਹਣਾ ਸਾਫ ਸੁਥਰਾ, ਸੋ ਲੇਵਾ ਦੇਖ ਸਕਦੇ ਹੋ, ਪੂਰੇ ਮੁੱਠੀ ਵਾਲਾ ਥਣ ਆ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
ਨੰਬਰ ਵੀਰੇ 81465 46707।
ਤੇ ਇੱਕ ਵੀਹ ਚੋਂ ਮਾਣ ਤਾਨ ਹੋ ਜਾਊਗਾ ਮੌਕੇ ਤੇ?
ਹਾਂ ਵੀਰੇ, ਜ਼ਰੂਰ ਮਾਣ ਤਾਨ ਕਰ ਲਾਂਗੇ, ਘਾਟਾ ਵਾਧਾ ਜਿਵੇਂ ਹੁੰਦਾ ਹੋਇਆ, ਕੋਈ ਗੱਲ ਨਹੀਂ।
ਠੀਕ ਹੈ, ਗੱਬਣ ਕਿਹੜੇ ਸਾਹਣ ਤੋਂ ਹੁਣ ਇਹ?
ਗੱਭਣ ਵੀਰੇ ਆਪਣੇ ਪਿੰਡ ਹੀ ਆ, ਸਾਹਣੋਂ ਤੋਂ ਹੀ ਹੈਗੀ, ਡਾਇਰੈਕਟ ਸਾਹਣ ਤੋਂ ਹੀ ਆ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ।